ਬਾਬਾ ਕੁਲਵੰਤ ਸਿੰਘ ਜੀ ਨੂੰ ਮਿਲੀ ਉਹ ਲਿਖਤ ਜਿਸ ਦੇ ਵਿੱਚ ਲਿਖਿਆ ਸਾਫ਼-ਸਾਫ਼ ਦੋ ਹਜ਼ਾਰ ਪੱਚੀ ਦੇ ਵਿੱਚ ਪਾਪਾਂ ਦੀ ਗਿਣਤੀ ਪੰਜ ਗੁਣਾ ਹੋ ਜਾਣੀ ਹੈ, ਰਿਸ਼ਤੇ ਤਾਰ-ਤਾਰ ਹੋ ਜਾਣਗੇ। ਇਸ ਵਿਸ਼ੇ ਨੂੰ ਆਪਾਂ ਵਿਚਾਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅਸੀਂ ਅੱਜ ਵੇਖ ਰਹੇ ਹਾਂ ਕਿ ਸਭ ਕੁਝ ਜਿਹੜਾ ਹੈ ਉਹ ਤੇ ਲਗਭਗ ਖਤਮ ਹੀ ਹੋ ਚੁੱਕਿਆ ਹੈ। ਕੋਈ ਵੀ ਚੀਜ਼ ਜਿਹੜੀ ਹੈ ਉਹ ਅੱਜ ਸਾਬਤ ਨਹੀਂ ਬਚੀ ਹੈ। ਪਿਆਰਿਓ, ਦੋ ਹਜ਼ਾਰ ਪੱਚੀ ਦੀ ਜੇ ਗੱਲ ਕਰੀਏ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ ਔਖਾ ਸੌਖਾ ਸਮਾਂ ਜਿਹੜਾ ਹੁਣ ਤੱਕ ਤੇ ਲੰਘ ਗਿਆ, ਪਰ ਜਿਹੜਾ ਆਉਣ ਵਾਲਾ ਸਮਾਂ ਨਾ ਦੋ ਹਜ਼ਾਰ ਤੋਂ ਬਾਅਦ ਵਾਲਾ, ਦੋ ਹਜ਼ਾਰ ਵੀਹ ਤੋਂ ਬਾਅਦ ਵਾਲਾ, ਉਹ ਕਾਫੀ ਔਖਾ ਹੋਣਾ। ਦੋ ਹਜ਼ਾਰ ਵੀਹ ਦੇ ਵਿੱਚ ਹੀ ਆਪਾਂ ਵੇਖਦੇ ਹਾਂ ਕਰੋਨਾ ਕਾਲ ਨਾਲ ਆਪਾਂ ਕਿੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਵੇਖੀਆਂ ਨੇ, ਸਾਧ ਸੰਗਤ ਕਿੱਡੀਆਂ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ, ਉਹ ਤਾਂ ਸਾਰਿਆਂ ਨੇ ਵੇਖਿਆ ਹੀ ਆ। ਤੇ ਕਿੰਨੇ ਲੋਕ ਭੁੱਖਮਰੀ ਨਾਲ ਮਰ ਗਏ। ਤੇ ਸਾਧ ਸੰਗਤ, ਛੋਟੀਆਂ ਮੋਟੀਆਂ ਮੁਸ਼ਕਲਾਂ ਸਾਡੇ ਕੋਲੇ ਹੁਣ ਆਉਂਦੀਆਂ ਰਹੀਆਂ ਨੇ, ਛੋਟੀਆਂ ਮੋਟੀਆਂ ਮੁਸ਼ਕਲਾਂ ਜਿਹੜੀਆਂ ਨੇ ਸਾਡੇ ਕੋਲੇ ਪੇਸ਼ ਹੁੰਦੀਆਂ ਰਹੀਆਂ। ਲੋ ਨਾਲ ਇੱਕ ਬੇਨਤੀ ਹੋਰ ਕਰ ਦੇਵਾਂ, ਦੋ ਹਜ਼ਾਰ ਪੱਚੀ ਔਰ ਦੋ ਹਜ਼ਾਰ ਸਤਾਈ ਅਠਾਈ, ਹਾਲਾਂਕਿ ਪੱਚੀ ਤੋਂ ਲੈ ਕੇ ਅਠਾਈ ਤੱਕ ਸਾਡੇ ਕੋਲੇ ਚੁਣੌਤੀਆਂ ਹੀ ਚੁਣੌਤੀਆਂ ਨੇ। ਉਸ ਤੋਂ ਬਾਅਦ ਕਾਫੀ ਸਮਾਂ ਜਿਹੜਾ ਐਸਾ ਆ ਜਾਣਾ ਕਿ ਸਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ, ਬਹੁਤ ਸਾਰੀਆਂ ਚੁਣੌਤੀਆਂ ਦਾ। ਸੋ ਪਿਆਰਿਓ, ਪਾਪ ਜਿਹੜੇ ਨੇ ਉਹ ਇੰਨੇ ਵੱਧ ਗਏ ਨੇ, ਅੱਜ ਬੰਦਾ ਹੀ ਬੰਦੇ ਦਾ ਵੈਰੀ ਹੋ ਗਿਆ, ਰਿਸ਼ਤੇ ਤਾਰ-ਤਾਰ ਹੋ ਗਏ। ਹਾਲਾਂਕਿ ਅੱਜ ਘਰ ਦੇ ਵਿੱਚ ਪਰਿਵਾਰ ਮਾਰੂ, ਭਰਾ ਮਾਰੂ ਜੰਗਾਂ ਸ਼ੁਰੂ ਹੋ ਗਈਆਂ। ਔਰ ਦੂਜੀ ਬੇਨਤੀ ਮੈਂ ਨਾਲ ਕਰ ਦੇਵਾਂ, ਅੱਜ ਕੋਈ ਕਿਸੇ ਤੇ ਤਰਸ ਨਹੀਂ ਕਰਦਾ, ਕੋਈ ਕਿਸੇ ਤੇ ਜਿਹੜਾ ਆਪਾਂ ਕਹਿ ਲਈਏ ਵੀ ਤਰਸ ਕਰਕੇ ਕੋਈ ਕਿਸੇ ਦੀ ਮਦਦ ਕਰ ਦੂ, ਐਸਾ ਸਮਾਂ ਰਿਹਾ ਹੀ ਨਹੀਂ। ਜੇ ਆਪਾਂ ਸਮਝੀਏ, ਇਹੋ ਜਿਹਾ ਸਮਾਂ ਬਿਲਕੁਲ ਹੀ ਨਹੀਂ ਹੈਗਾ ਜੇ ਆਪਾਂ ਸੋਚੀਏ ਵੀ ਕੋਈ ਕਿਸੇ ਤੇ ਤਰਸ ਕਰ ਲੇਗਾ। ਪਰ ਨਹੀਂ ਪਿਆਰਿਓ, ਇਹ ਸਾਰੀਆਂ ਚੀਜ਼ਾਂ ਦਾ ਨਤੀਜਾ ਜਿਹੜਾ ਇਹੋ ਹੀ ਹੈ ਕਿ ਲੋਕ ਨਿਰਦਈ ਹੋ ਗਏ। ਲੋਕਾਂ ਦੇ ਵਿੱਚੋਂ ਪਾ ਜਿਹੜਾ ਦਇਆ ਸੀ ਨਾ, ਉਹ ਖਤਮ ਹੋ ਗਈ। ਸਤ, ਸੰਤੋਖ, ਦਇਆ, ਧਰਮ, ਇਹ ਚੀਜ਼ਾਂ ਖਤਮ ਹੋ ਗਈਆਂ। ਇਹ ਚੀਜ਼ਾਂ ਖਤਮ ਹੋਣ ਦਾ ਕਾਰਨ ਕੀ ਹੈ ਕਿ ਲੋਕ ਰੱਬ ਤੋਂ ਦੂਰ ਹੋ ਗਏ, ਰੱਬ ਤੋਂ ਟੁੱਟ ਗਏ, ਰੱਬ ਦੇ ਨੇੜੇ ਹੋਣਾ ਜਿਹੜਾ ਹੈ ਉਹ ਪਸੰਦ ਨਹੀਂ ਕਰਦੇ। ਇਹ ਚੀਜ਼ਾਂ ਲੋਕ ਆਪਣੇ ਆਪ ਦੇ ਵਿੱਚ ਦੂਰ ਕਰ ਗਏ, ਟੁੱਟ ਗਏ ਇਹਨਾਂ ਚੀਜ਼ਾਂ ਤੋਂ। ਇਸ ਕਰਕੇ ਇਹ ਚੀਜ਼ਾਂ ਸਾਡੇ ਉੱਤੇ ਹਾਵੀ ਹੋ ਗਈਆਂ। ਹੁਣ ਸਤਿਗੁਰੂ ਕਹਿੰਦੇ ਨੇ, ਪਾਪ ਕਰੈ ਇਨ ਪੰਚਨ ਕੇ ਵਸ ਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਕਹਿੰਦੀ ਆ, ਇਸ ਦੇਹੀ ਮੇ ਪਾਂਚ ਚੋਰ ਵਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਇਹਨਾਂ ਦੇ ਵਸ ਹੋ ਕੇ ਇਹ ਬੰਦਾ ਸਾਰੇ ਕਾਰਜ ਕਰ ਰਿਹਾ, ਇਹਨਾਂ ਚੀਜ਼ਾਂ ਦੇ ਵਸ ਹੋ ਕੇ ਬੰਦਾ ਬੁਰੇ ਕੰਮ ਕਰ ਰਿਹਾ।
ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਨੇਕਾਂ ਉਦਾਹਰਨਾਂ ਪੜ੍ਹਦੇ ਹਾਂ। ਬੁਰੇ ਕੰਮ ਵਾਸਤੇ ਤੇ ਇਹ ਭੱਜ ਕੇ ਚਲਿਆ ਜਾਂਦਾ ਹੈ, ਪਰ ਸਾਧ ਸੰਗਤ ਜਦੋਂ ਸਤਿਗੁਰ ਦੇ ਨਾਮ ਦੀ ਵਾਰੀ ਆਉਂਦੀ ਹੈ ਫਿਰ ਇਹ ਆਲਸ ਕਰ ਜਾਂਦਾ ਹੈ, ਫਿਰ ਇਹਨੂੰ ਆਲਸ ਘੇਰਾ ਪਾ ਲੈਂਦੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਇਹ ਹਾਲੇ ਮਾਰਗ ਤੇ ਤੁਰਿਆ ਨਹੀਂ। ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਜੇ ਸੱਚੇ ਮਾਰਗ ਤੇ ਚੱਲਦੇ ਰਵਾਂਗੇ ਤੇ ਸੰਸਾਰ ਵੀ ਸਾਡੀ ਉਸਤਤੀ ਕਰੇਗਾ ਤੇ ਰੱਬ ਦੀ ਨਿਗਾਹ ਦੇ ਵਿੱਚ ਵੀ ਅਸੀਂ ਵਧੀਆ ਰਵਾਂਗੇ। ਹੁਣ ਇਹ ਇਸ ਗੱਲ ਦਾ ਫੈਸਲਾ ਕਰ ਲਿਓ, ਜਿਹਦਾ ਕੋਈ ਨਹੀਂ ਉਹਦਾ ਪਰਮਾਤਮਾ ਹੈ, ਤੇ ਜਿਹੜਾ ਸੱਚੇ ਮਾਰਗ ਤੇ ਚੱਲਿਆ ਹੋਇਆ ਤੇ ਰੱਬ ਉਹਦੇ ਨਾਲ ਕਦੇ ਗਲਤ ਹੋਣ ਹੀ ਨਹੀਂ ਦਿੰਦਾ। ਪਿਆਰਿਓ, ਸਤਿਗੁਰੂ ਕਹਿੰਦੇ ਨੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਤੇ ਹੁਣ ਇਹ ਤੋਂ ਉੱਤੇ ਹੋਰ ਕੁਝ ਨਹੀਂ, ਇਹਦਾ ਹਿਸਾਬ ਆਪਾਂ ਲਾ ਸਕਦੇ ਹਾਂ। ਪਿਆਰਿਓ, ਇਸ ਕਰਕੇ ਬੇਨਤੀ ਕਰਾਂ ਵੀ ਅੱਜ ਲੋਕ ਜਪ ਤਪ ਦੇ ਵਿੱਚ ਯਕੀਨ ਨਹੀਂ ਕਰਦੇ, ਲੋਕ ਪਖੰਡੀ ਬਾਬਿਆਂ ਕੋਲੇ ਜਾਣਾ ਤੇ ਪਸੰਦ ਕਰਦੇ ਨੇ। ਲੋਕ ਇੱਕ ਝਟਪਟ ਜਿਹੜਾ ਫੈਸਲਾ ਚਾਹੁੰਦੇ ਨੇ ਵੀ ਬਸ ਇੱਕਦਮ ਹੀ ਹੋ ਜੇ, ਮੈਨੂੰ ਪੈਸਾ ਚਾਹੀਦਾ ਬਸ ਇੱਕਦਮ ਹੀ ਲੱਭ ਜੇ ਪੈਸਾ ਤੇ ਮੈਂ ਕਰੋੜਪਤੀ ਹੋ ਜਾਂ, ਆਹ ਫੈਸਲਾ ਚੱਲਿਆ। ਲੋਕ ਕਹਿੰਦੇ ਮੈਂ ਮਿਹਨਤ ਨਾ ਕਰਾਂ ਮੈਨੂੰ ਪੈਸਾ ਮਿਲ ਜਾਏ, ਮੈਂ ਕੋਈ ਕੰਮ ਨਾ ਕਰਾਂ, ਹੱਥ ਨਾ ਹਿਲਾਵਾਂ ਤੇ ਸਭ ਸੁੱਖ ਸਹੂਲਤਾਂ ਮੇਰੇ ਕੋਲ ਹੋਣ, ਤੇ ਸਾਧ ਸੰਗਤ ਨਾਮ ਮੈਨੂੰ ਜਪਣ ਨੂੰ ਨਾ ਹੋਵੇ ਤੇ ਨਿਤਨੇਮ ਮੈਨੂੰ ਕਰਨ ਨੂੰ ਨਾ ਹੋਵੇ ਤੇ ਮੈਨੂੰ ਗੁਰਦੁਆਰੇ ਜਾਣ ਨੂੰ ਨਾ ਹੋਵੇ, ਮੈਨੂੰ ਕੋਈ ਕਹਿਣ ਵਾਲਾ ਟੋਕਣ ਵਾਲਾ ਨਾ ਹੋਵੇ, ਮੇਰੇ ਕੋਲ ਬੇਸ਼ੁਮਾਰ ਦੌਲਤ ਹੋਵੇ ਤੇ ਮੈਂ ਮਨ ਦੀਆਂ ਕਰਾਂ ਚੰਮ ਦੀਆਂ ਚਲਾਵਾਂ। ਅੱਜ ਹਰ ਇੱਕ ਦੀ ਇਹੋ ਹੀ ਵੱਡੀ ਘਾਟ ਹੈ। ਪਿਆਰਿਓ, ਇਸ ਕਰਕੇ ਬੇਨਤੀ ਕਰਾਂ ਵੀ ਆਹ ਸਮਾਂ ਜਿਹੜਾ ਹੈ ਉਹਨਾਂ ਲਈ ਔਖਾ ਹੈ ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਤੇ ਜਿਹੜੇ ਗੁਰੂ ਨਾਲ ਜੁੜੇ ਹੋਏ ਨੇ ਤੇ ਉਹਨਾਂ ਲਈ ਕੋਈ ਸਮਾਂ ਔਖਾ ਨਹੀਂ। ਗੁਰੂ ਪਾਤਸ਼ਾਹ ਉਹਨਾਂ ਨੂੰ ਤਾਕਤ, ਉਹਨਾਂ ਨੂੰ ਸਮਰੱਥਾ ਐਸੀ ਬਖਸ਼ਿਸ਼ ਕਰ ਦੇਣਗੇ, ਸਮਾਂ ਵੀ ਔਖਾ ਔਖਾ ਨਹੀਂ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।